ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to the new vlog. I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਭੋਲੇਨਾਥ ਜੀ ਤੁਹਾਨੂੰ ਸਾਰਿਆਂ ਨੂੰ ਹਮੇਸ਼ਾ ਖੁਸ਼ ਰੱਖਣ। ਟਾਇਲਟ ਨਹੀਂ ਆਣੀ ਚਾਹੀਦੀ। ਅੱਜ ਦੇ ਸਵੇਰ ਦੀ ਸ਼ੁਰੂਆਤ ਹੋ ਰਹੀ ਕੱਪੜੇ ਧੋਣ ਤੋਂ। ਬਹੁਤ ਢੇਰ ਲੱਗਿਆ ਪਿਆ ਕੱਪੜਿਆਂ ਦਾ ਤੇ ਅੱਜ ਸਵੇਰੇ ਸਵੇਰੇ ਕੱਪੜਿਆਂ ਦਾ ਖਲਾਰਾ ਮੁਕਾ ਦੇਣਾ ਵਾ। ਪਹਿਲਾਂ ਮੈਂ ਕੱਪੜੇ ਧੋਉਂਗੀ। ਬਹੁਤ ਦਿਨ ਹੋ ਗਏ ਸੀਗੇ ਧੋਏ ਨਹੀਂ ਸੀਗੇ, ਢੇਰ ਲੱਗ ਗਿਆ ਸੀਗਾ ਕੱਪੜਿਆਂ ਦਾ। ਪਹਿਲਾਂ ਟੱਪ ਚੋਂ, ਫਿਰ ਇਸ ਬਾਲਟੀ ਚੋਂ, ਫਿਰ ਇਸ ਬਾਲਟੀ ਚੋਂ, ਫਿਰ ਸਾਫ਼ ਪਾਣੀ ਚੋਂ, ਫਿਰ ਮੈਂ ਪਾਉਂਗੀ ਕੱਪੜੇ। ਕੱਲਾ ਕੱਲਾ ਕੱਪੜਾ ਕਰਕੇ ਏਦਾਂ। ਕੌਣ ਆ? ਕੂੜੇ ਵਾਲਾ। ਗਾਇਜ਼, ਇੱਧਰ ਮੇਰੇ ਦੇਵ ਜੀ ਪੀਣ ਲੱਗੇ ਚਾਹ।
ਆ ਦੇ ਗਿਆ ਸਵੇਰੇ ਸਵੇਰੇ।
ਔਰ ਨਾ ਰਾਸ਼ਨ ਆ ਗਿਆ ਸਾਡਾ, ਜਿਹੜਾ ਕੱਲ ਰਾਸ਼ਨ ਵਾਲੀ ਦੁਕਾਨ ਤੇ ਗਏ ਸੀਗੇ। ਤੇ ਕੀ ਖਾਣਾ, ਚਿਪਸ ਕੇ ਲੱਡੂ? ਕੀ ਖਾਓਗੇ? ਚਿਪਸ? ਇਹਨਾਂ ਨੂੰ ਚਿਪਸ ਹੀ ਪਸੰਦ ਆ। ਆ ਆ ਗਿਆ ਰਾਸ਼ਨ ਦਾ ਬੋਰਾ, ਇਹਨੂੰ ਮੈਂ ਜੋੜੂੰਗੀ। ਯਾਰ, ਆਹ ਬਿਸਕੁਟ ਕਿਉਂ ਮੰਗਾਏ ਐ? ਇਹ ਨਹੀਂ ਲੈਣੇ ਸੀਗੇ।
ਮਿਲਕ ਵੀ ਕੀ ਇੱਕ ਹੋਰ
ਆ ਕਲੀਨਿਕ ਪਲੱਸ ਕੌਣ ਯੂਜ਼ ਕਰਦਾ? ਇਹ ਕਿਉਂ ਮੰਗਵਾਏ ਐ?
ਵਾਪਸ ਕਰਾਈ।
ਰਾਜਮਾ ਕਿੰਨੇ ਮੰਗਵਾਏ ਐ? ਲੈ, ਇਹ ਕੀ ਫਾਲਤੂ ਦਾ ਸਮਾਨ ਆ?
ਮਾਂ ਰਾਜਮਾ ਮੰਗਾਈ ਨੀ ਤੂੰ?
ਮਾਂ ਰਾਜਮਾ ਦੀ ਦਾਲ ਮੈਂ ਕਿਹਾ ਸੀ, ਨਾ ਕਿ ਆਹ ਵਾਲੇ ਰਾਜਮਾ।
ਤੇ ਮਾਂ ਰਾਜਮਾ ਚ ਰਾਜਮਾ ਵੀ ਤਾਂ ਹੋਣਗੇ।
ਨਾ ਮੈਨੂੰ ਬਿਸਕੁਟ ਚਾਹੀਦੇ ਆ। ਹੈ ਆ ਸ਼ੈਂਪੂ ਕਲੀਨਿਕ ਪਲੱਸ, ਬੱਚਾ ਮੈਂ ਬੱਚਿਆਂ ਦੇ ਵੀ ਕਲੀਨਿਕ ਪਲੱਸ ਨਹੀਂ ਮੈਂ ਯੂਜ਼ ਕਰਦੀ।
ਵਾਪਸ ਕਰਾਈ, ਦੂਜਾ ਲਈ।
ਦੇਖਣ ਦੋ ਮੈਨੂੰ ਹੋਰ। ਲੈ, ਹਾਏ ਰੱਬਾ, ਕਿਉਂ ਮੰਗਵਾਇਆ ਸਮਾਨ?
ਹਾਂ।
ਹਰਸ਼ੀਜ਼ ਕਿਹਾ ਸੀ। ਆ ਕਿਹੜਾ ਵਾ?
ਕਿਹੜਾ? ਡੈਲਮੋਨ ਹੈ?
ਡੁਪਲੀਕੇਟ। ਡੁਪਲੀਕੇਟ ਨਹੀਂ ਕਿਹਾ ਸੀ, ਉਹ ਵੀ ਖੁੱਲਾ ਹੋਇਆ।
ਨਹੀਂ ਖੁੱਲਿਆ ਤਾਂ ਸੀਲ ਬੰਦ ਹੋਣੇ ਉੱਪਰੋਂ।
ਸੀਲ ਬੰਦ ਆ ਨਾ, ਤੇ ਜਦੋਂ ਇਹਨੂੰ ਖੋਲਾਂਗੇ, ਪਾਵਾਂਗੇ, ਯੂਜ਼ ਕਰਾਂਗੇ, ਫਿਰ ਖੁੱਲਾ ਰਹੂਗਾ ਨਾ, ਬੰਦ ਨਹੀਂ ਹੋਊਗਾ। ਇਸ ਤੋਂ ਚੰਗਾ ਤਾਂ ਆਪ ਹੀ ਲਿਆਂਦੇ ਜਾ ਕੇ ਰਾਸ਼ਨ। ਓਰੀਓ, ਓਰੀਓ ਤੁਸੀਂ ਲਿਖੇ ਸੀਗੇ, ਤੁਹਾਡੇ ਬੱਚੇ ਨੇ ਦੋ ਦਿਨਾਂ 'ਚ ਖਤਮ ਕਰ ਦੇਣੇ ਆ।
ਤੇ ਖਾਣ ਵਾਲੀ ਚੀਜ਼ ਹੈ।
ਫਿਰ ਇਹ ਇਹ ਨਹੀਂ ਲੈਣੇ। ਆ ਹੋਰ ਕਲੀਨਿਕ ਪਲੱਸ ਲੈ, ਇਹ ਵੀ ਦਾਲ ਨਹੀਂ ਮੰਗਾਈ ਸੀ। ਆਹ ਕੌਣ ਖਾਂਦਾ ਭੁਜੀਆ ਹੈ?
ਹੂੰ।
ਇਹ ਕੌਣ ਖਾਂਦਾ? ਹਾਏ ਰੱਬਾ, ਪੂਰਾ ਬੇਕਾਰ ਰਾਸ਼ਨ।
ਇਹ ਮੈਂ ਮਿਕਸ ਦਾਲ ਕਿਹਾ ਸੀ, ਮਾਂ ਮਾਂ ਰਾਜਮਾ ਦੀ, ਮਾਂ ਛੋਲਿਆਂ ਦੀ ਮਿਕਸ ਦਾਲ। ਇਹ ਕੱਲੀ ਕੱਲੀ ਦਾਲ ਨਹੀਂ ਮੈਂ ਕਿਹਾ ਸੀ। ਆ ਫਰਨੈਲ, ਹਾਏ, ਆਪਣੀ ਮਰਜ਼ੀ ਨਾਲ। ਅੱਜ ਤੋਂ ਬਾਅਦ ਕਦੀ ਘਰੇ ਨਾ ਮੰਗਵਾਇਓ। ਤੁਹਾਨੂੰ ਮੈਂ ਕਿਹਾ ਸੀ ਨਾ ਮੈਂ ਚੱਲਦੀ ਆ, ਆਪਾਂ ਉੱਥੇ ਪੈਕ ਕਰਾ।
ਹੂੰ
ਆ ਫਰਨੈਲ ਆਹ ਲਈ ਮੰਗਾਈ ਸੀ ਮੈਂ।
ਹੋਰ ਕਿਹੜੀ ਹੁੰਦੀ ਆ? ਡੁੱਲ ਜਾਏਗੀ, ਸੁੱਟ ਰਹੀ ਐਵੇਂ।
ਆਹਾ ਸਾਬਣ ਮੈਂ ਇਹ ਲਈ ਨਹੀਂ ਯੂਜ਼ ਕਰਦੀ। ਇੰਨੇ ਸਾਲ ਹੋ ਗਏ ਕਪਿਲ ਭਾਜੀ ਤੋਂ ਰਾਸ਼ਨ ਲੈਂਦਿਆਂ ਨੂੰ, ਘੱਟੋ ਘੱਟ ਸੱਤ ਅੱਠ ਸਾਲ। ਉਹਨਾਂ ਨੂੰ ਨਹੀਂ ਪਤਾ ਕਿਹੜਾ ਰਾਸ਼ਨ ਆਪਾਂ ਯੂਜ਼ ਕਰ, ਆਪਣੀ ਮਰਜ਼ੀ ਨਾਲ ਤੋਂ ਕੀ ਹੈ। ਇਹ ਵਾਲੇ ਸਾਬਣ ਨਹੀਂ ਮੈਂ ਯੂਜ਼ ਕਰਦੀ। ਆ ਡਾਲਡਾ ਘਿਓ। ਹੁਣ ਮੈਂ ਕੀ ਸਾਰਾ ਬੋਰਾ ਚੱਕ ਕੇ ਵਾਪਸ ਲੈ ਕੇ ਜਾਵਾਂ? ਫੋਨ ਲਾਓ, ਫੋਨ ਲਾਓ ਜਲਦੀ।
ਕਰਨਾ ਕੀ ਹੈ?
ਮੈਨੂੰ ਆ ਕੋਈ ਨਹੀਂ ਚਾਹੀਦਾ, ਇਹਦੇ ਇਹਦੇ ਚ ਕੋਈ ਸਮਾਨ ਨਹੀਂ ਚਾਹੀਦਾ। ਆ ਇੰਨੀ ਬੜੀ ਹਲਦੀ, ਹਲਦੀ ਤਾਂ ਪਈ ਵੀ ਆ। ਆ ਲੈ, ਹੋਰ ਪਵਾਓ ਵੀ ਘਰੇ ਭੇਜਦੀ ਰਾਸ਼ਨ। ਆ ਇੰਨੀ ਬੜੀ ਹਲਦੀ ਮੈਂ ਕੀ ਕਰੂੰਗੀ? ਦੋ ਪੈਕਟ ਪਏ ਆਲਰੇਡੀ ਘਰੇ। ਲੈ ਰਿਨ ਮੈਂ ਫੈਨਾ ਯੂਜ਼ ਕਰਦੀ ਆ।
ਸੈੱਟ ਹੀ ਤਾਂ ਪੂਰਾ।
ਇਹ ਕੀ ਕਰਨਾ ਇੰਨਾ ਬੜਾ ਕੀ ਹੈ ਦੇਵ?
ਚੱਲ ਹੁਣ ਰੱਖ ਲੈ ਯਾਰ, ਹੁਣ ਕੋਈ ਨਾ।
ਨਹੀਂ ਨਹੀਂ, ਰੱਖ ਲਾ ਕਿਉਂ? ਜਦ ਮੈਂ ਇਹ ਸਾਰਾ ਕੁਝ ਯੂਜ਼ ਹੀ ਨਹੀਂ ਕਰਦੀ, ਮੈਂ ਕਿਵੇਂ ਰੱਖ? ਪੈਸੇ ਲੱਗੇ, ਫ੍ਰੀ ਚ ਨਹੀਂ ਲਿਆਂਦਾ ਹੈਗਾ। ਮੈਂ ਨਹੀਂ ਇਹ ਕਰਨ ਵਾਲੀ, ਵਾਪਸ ਕਰਕੇ ਆਓ। ਇਹਨਾਂ ਚੋਂ ਕੁਝ ਨਹੀਂ ਆ। ਮੈਗੀ ਠੀਕ ਆ, ਮੈਗੀ ਰੱਖ ਲਓ। ਜਿਹੜਾ ਮੈਂ ਨਹੀਂ ਵਰਤਦੀ ਨਾ, ਮੈਨੂੰ ਇਹ ਸਮਾਨ ਚਾਹੀਦਾ ਨਹੀਂ ਹੈਗਾ। ਦੇਵ, ਸੱਚੀ ਨਹੀਂ ਚਾਹੀਦਾ। ਆਪਣੀ ਮਰਜ਼ੀ ਨਾਲ ਭੇਜਤਾ। ਵਰਤਣਾ ਤੁਸੀਂ ਆ ਕਿ ਮੈਂ ਵਰਤਣਾ ਵਾ ਸਾਰੇ ਮਹੀਨੇ? ਆ ਖੱਟਾ ਮਿੱਠਾ ਭੁਜੀਆ, ਇਹ ਤਾਂ ਮੈਂ ਖਾਂਦੀ ਹੁੰਦੀ ਵੀ ਨਹੀਂ ਹੈਗੀ। ਆ ਫਰਨੈਲ, ਆ ਗੰਦੀ ਜੀ ਫਰਨੈਲ। ਸਵੇਰੇ ਸਵੇਰੇ ਮੂਡ ਖਰਾਬ ਕਰਕੇ ਰੱਖ ਦਿੱਤਾ ਵਾ। ਰੋਟੀ ਵੀ ਠੰਡੀ ਹੋ ਗਈ। ਅੱਜ ਤੋਂ ਬਾਅਦ ਕਦੀ ਮੰਗਵਾਇਓ ਨਾ ਰਾਸ਼ਨ ਵੀ ਸਾਡੇ ਘਰੇ ਦੇ ਜਾ ਰਾਸ਼ਨ। ਖੁਦ ਜਾ ਕੇ ਕੱਲੀ ਕੱਲੀ ਚੀਜ਼ ਉਹ ਲੈ ਕੇ ਆਣੀ ਜਿਵੇਂ ਹਰ ਮਹੀਨੇ ਲੈਂਦੇ ਆ। ਵੱਡੇ ਆਏ ਫੋਨ ਕਰਨ ਵਾਲੇ।
ਰਾਸ਼ਨ ਮੰਗਾਓ ਤਾਂ ਮਾੜੇ, ਨਾ ਮੰਗਾਓ ਤਾਂ ਮਾੜੇ।
ਖੁਦ ਲੈ ਕੇ ਆਓ ਨਾ, ਖੁਦ ਲੈ ਕੇ ਆਓ ਜੋ ਚਾਹੀਦਾ ਵਾ। ਕਿ ਅਗਲੇ ਨੂੰ ਲਿਸਟ ਦੇਤੀ, ਅਗਲੇ ਨੇ ਆਪਣੀ ਮਨਮਰਜ਼ੀ ਦਾ ਭੇਜਤਾ ਜਿਹੜਾ ਨਹੀਂ ਵਰਤਦੇ।
ਚਲੋ, ਬੰਦਾ ਜਿੱਤ ਸਕਿਆ ਜਿਹੜਾ ਹੁਣ ਜਿੱਤੇਗਾ।
ਹੂੰ ਗਲਤੀ ਤਾਂ ਮੰਨ ਲਵੇ ਬੰਦਾ ਆਪਣੀ।
ਹੈ।
ਚਲ ਰੋਟੀ ਖਾ ਲੈ ਕੋਈ ਨਾ।
ਸੁੱਕ ਗਈ ਰੋਟੀ ਮੇਰੀ ਸਾਰੀ।
ਪਹਿਲਾਂ ਲੜ ਲੈ ਨਾ।
ਫੋਨ ਕਰੋ ਭਾਜੀ ਨੂੰ, ਫੋਨ ਕਰੋ। Welcome back to the guys. ਮੈਂ ਘਰ ਦੇ ਕੰਮਾਂ 'ਚ ਇੰਨਾ ਜ਼ਿਆਦਾ ਬਿਜ਼ੀ ਹੋ ਗਈ ਸੀਗੀ, ਮੈਨੂੰ ਵੀਡੀਓ ਸ਼ੂਟ ਕਰਨ ਦਾ ਨਹੀਂ ਟਾਈਮ ਮਿਲਿਆ ਹੈਗਾ ਤੇ ਹਜੇ ਤੱਕ ਮੇਰੇ ਕੱਪੜੇ ਵੀ ਨਹੀਂ ਧੋਤੇ ਗਏ ਕਿਉਂਕਿ ਪਾਣੀ ਚਲਾ ਗਿਆ ਸੀ, ਮੋਟਰ ਸਾਡੀ ਖਰਾਬ ਹੋਈ ਪਈ ਆ। ਤਾਂ ਦੁਪਹਿਰੇ ਪਾਣੀ ਆਇਆ, ਫਿਰ ਮੈਂ ਉਦੋਂ ਧੋਤੇ, ਹਜੇ ਵੀ ਥੋੜੇ ਜਿਹੇ ਰਹਿ ਗਏ ਕੱਪੜੇ। ਤੇ ਇੱਧਰ ਮੈਂ ਬ- ਬੱਚੇ ਸਕੂਲੋਂ ਆ ਗਏ ਸੀ, ਮੈਂ ਬੱਚਿਆਂ ਲਈ ਬਣਾ ਰਹੀ ਸੀਗੀ ਪਨੀਰ ਦੀ ਸਬਜ਼ੀ। ਆਹ ਦੇਖੋ, ਮਸਾਲਾ ਰੈਡੀ ਹੋ ਗਿਆ ਸੀ, ਮਸਾਲੇ ਨੇ ਤੇਲ ਛੱਡਤਾ ਹੋਇਆ ਵਾ। ਤੇ ਦੂਸਰੀ ਸਾਈਡ ਮੈਂ ਰੱਖੇ ਹੋਈ ਸੀ ਜੀਰਾ ਰਾਈਸ, ਦੇਖਦੇ ਹਾਂ ਬਣ ਗਏ। ਹਾਂ, ਚਾਵਲ ਰੈਡੀ ਹੋ ਚੁੱਕੇ ਆ ਆਪਣੇ। ਤੇ ਇਹਦੇ 'ਚ ਮਸਾਲੇ 'ਚ ਪਾਣੀ ਪਾ ਕੇ ਥੋੜਾ ਇੱਕ ਬੋਇਲਡ ਆਣ ਦਵਾਂਗੇ, ਫਿਰ ਇਹਦੇ ਵਿੱਚ ਪਨੀਰ ਪਾਵਾਂਗੇ। ਥੋੜਾ ਹੀ ਬਣਾ ਰਹੀ ਹਾਂ ਕਿਉਂਕਿ ਦੇਵ ਜੀ ਨੇ ਤਾਂ ਖਾਣੀ ਨਹੀਂ ਗੀ। ਇਹਨੂੰ ਇੱਕ ਬੋਇਲਡ ਆਣ ਦੇਣੀ, ਫਿਰ ਪਨੀਰ ਪਾ ਕੇ ਫਿਰ ਇਹਦੇ ਵਿੱਚ ਦੁੱਧ ਔਰ ਮਲਾਈ ਵੀ ਪਾਉਂਗੀ। ਤੁਸੀਂ ਬਣੇ ਰਹੋ ਮੇਰੇ ਵਲੌਗ ਦੇ ਨਾਲ। ਵਲੌਗ ਮੇਰੇ ਕਿਵੇਂ ਦੇ ਲੱਗਦੇ, ਮੈਨੂੰ ਜ਼ਰੂਰ ਦੱਸ ਦਿਓ। ਤੇ ਜੇ ਵਲੌਗ ਤੁਹਾਨੂੰ ਮੇਰੇ ਵਧੀਆ ਲੱਗਦੇ ਹੋਣ, ਆਈ ਮੈਨੂੰ ਪਤਾ ਤੁਹਾਨੂੰ ਵਧੀਆ ਲੱਗਦੇ, ਤੁਸੀਂ ਬਹੁਤ ਪਿਆਰ ਦੇ ਰਹੇ ਹੋ, thank you so much. ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਨਵੇਂ ਆਏ ਨੇ, ਸਬਸਕ੍ਰਾਈਬ ਕਰ ਦਿਓ, ਵੀਡੀਓਜ਼ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਆਪਣੇ ਫੈਮਿਲੀ ਔਰ ਫਰੈਂਡਸ 'ਚ। ਤੇ ਬਸ ਇਦਾਂ ਹੀ ਮੈਨੂੰ ਸਪੋਰਟ ਕਰਦੇ ਰਹੋ, ਬਣੇ ਰਹੋ ਮੇਰੇ ਵਲੌਗ ਦੇ ਨਾਲ। ਬਾਏ। ਆ ਗਈ ਜੀ ਗਾਇਜ਼ ਦਲਜੀਤ ਦੀ ਪਲੇਟ। ਇਹ ਪਨੀਰ ਦੀ ਸਬਜ਼ੀ ਬਣਾਈ ਜਿਹੜੀ ਮੈਂ, ਚਾਵਲ, ਜੀਰਾ ਰਾਈਸ ਔਰ ਆ ਸਵੇਰ ਦੀ ਆਲੂ ਦੀ ਸਬਜ਼ੀ ਬਚੀ ਹੋਈ ਸੀ ਔਰ ਇਹਦੀਆਂ ਪਰੌਂਠੀਆਂ। ਮੈਂ ਤੇਰੀ ਲਿਆਉਣੀ ਮੂੰਹ ਚ ਵਾੜ ਦੇ ਮੇਰੇ ਕੈਮਰਾ। ਇਹ ਮੇਰੇ ਅੰਮ੍ਰਿਤ ਦੀ ਪਲੇਟ। ਇਹ ਤੂੰ ਤਾਂ ਆਪਣੀ ਪਰੌ- ਅਹ ਆਲੂ ਦੀ ਸਬਜ਼ੀ ਖਤਮ ਕਰਤੀ ਸੀ ਨਾ ਸਕੂਲੇ। ਅਹ ਪਨੀਰ ਦੀ ਸਬਜ਼ੀ, ਚਾਵਲ ਤੇ ਆਹ ਰੋਟੀ। ਪਰੌਂਠੀਆਂ ਮਤਲਬ ਮੈਂ ਸਵੇਰੇ ਹੀ ਬਣਾ ਲਈਆਂ ਸੀਗੀਆਂ ਪਰੌਂਠੀਆਂ, ਚਾਵਲ ਹੁਣ ਤੇ ਉਹ ਸਬਜ਼ੀ ਹੁਣ ਬਣਾਈ। ਇਹ ਮੇਰੀ ਪਲੇਟ ਆ, ਚਾਵਲ ਔਰ ਸਬਜ਼ੀ। ਮੈਂ ਪਰੌਂਠੀ ਨਹੀਂ ਖਾਣੀ, ਰੋਟੀ ਨਹੀਂ, ਮੈਂ ਇਕੱਲੇ ਚਾਵਲ ਹੀ ਖਾਊਂਗੀ। ਹਾਏ ਧੁੱਪ।
ਪ੍ਰਿੰਟ ਘੁੰਮ ਰਹੀ ਹੈ।
ਕੱਪੜੇ ਐਨ ਕੜਾਕੇਦਾਰ ਸੁੱਕ ਚੁੱਕੇ ਆ। ਪੈਂਟਾਂ ਨਾ, ਪੈਂਟਾਂ ਬਹੁਤ ਭਾਰੀਆਂ ਸੀ, ਇਸ ਲਈ ਇਸ ਲਈ ਮੈਂ ਉੱਪਰ ਪਾਤੀ ਆ।
ਉਹ ਮੇਰੀ ਟੀ-ਸ਼ਰਟ ਉੱਪਰ ਰੱਖਿਓ।
ਉੱਥੇ ਵੀ ਸੁੱਕ ਜੂਗੀ, ਇੱਥੇ ਪਾ ਦਿੰਨੀ ਆ। ਹਵਾ ਚੱਲਣ ਲੱਗ ਗਈ, ਸੁੱਕ ਵੀ ਗਈ ਇਹ ਤਾਂ। ਇਹ ਗਾਇਜ਼, ਇਹ ਅੰਮ੍ਰਿਤ ਨੇ ਟੀ-ਸ਼ਰਟ ਪਾ ਕੇ ਜਾਣੀ ਆ ਆਪਣੀ ਗੇਮ ਤੇ, ਤਾਂ ਇਹਨੂੰ ਇੱਥੇ ਧੁੱਪੇ ਪਾ ਦਿੰਦੇ ਆ। ਇੱਕ ਆਹ ਰੱਸੀ ਟੁੱਟ ਗਈ, ਤਾਂ ਕਰਕੇ ਥੋੜੀ ਦਿੱਕਤ ਆ ਰਹੀ ਕੱਪੜੇ ਸੁੱਕਣੇ ਪਾਉਣ ਦੀ। ਇਹ ਸੋਫੇ ਵਗੈਰਾ ਦੇ ਕੱਪੜੇ ਵੀ ਮੈਂ ਅੱਜ ਧੋਤੇ ਸੀਗੇ। ਇਹ ਸਾਡੇ ਟੇਬਲ ਦਾ ਕੱਪੜਾ, ਇਹਨੂੰ ਕਿੱਥੇ ਪਾਵਾਂ? ਇੱਥੇ ਪਾ ਦਾਂ, ਉੱਡਦਾ ਨਹੀਂ ਜਾਊਗਾ?
ਉੱਡ ਜਾਏਗਾ।
ਉੱਡ ਜਾਊਗਾ ਇਹ ਹਨਾ, ਇੱਧਰ ਪਾ ਦਿੰਦੀ ਹਾਂ। ਪਹਿਲਾਂ ਨਹੀਂ ਹਵਾ ਚੱਲ ਰਹੀ ਸੀਗੀ, ਹੁਣ ਹਵਾ ਚੱਲਣ ਲੱਗ ਗਈ। ਆਏ, ਫਟਾਫਟ ਪਾਵਾਂ, ਧੁੱਪ ਲੱਗ ਰਹੀ ਆ। ਪਾਪਾ ਨੂੰ ਕਹੀਂ ਉੱਪਰ ਨਾ ਪਰਿੰਡਾਂ ਦੇ, ਓਏ ਪ੍ਰਿੰਡ
ਕਿਆ ਕਹਾਂ?
ਪਰਿੰਡਾਂ ਦੇ ਛੱਤੇ ਲੱਗੇ ਹੋਏ ਆ। ਚੱਲ ਆਇਆ, ਜਲਦੀ ਜਲਦੀ ਆ ਜਾ, ਆ ਜਾ ਜਲਦੀ। ਤਾਂ ਇੰਨੀ ਹਵਾ ਚੱਲਦੀ, ਕੋਈ ਫਾਇਦਾ ਨਹੀਂ ਸਫਾਈ ਕਰਨ ਦਾ। ਫੇਰ ਵੇੜਾ ਸਵੇਰੇ ਵਿਹੜਾ ਧੋ ਕੇ ਐਨ ਚੰਗੀ ਤਰ੍ਹਾਂ ਉਹ ਪੋਚਾ ਪੋਚਾ ਲਾਇਆ ਵਾ। ਹਾਏ, ਰੋਟੀ ਖਾਈਏ। ਸਵੇਰ ਦੇ ਅੱਠ ਵਜੇ ਦੀ ਰੋਟੀ ਖਾਈ ਹੋਈ ਸੀਗੀ, ਉਸ ਤੋਂ ਬਾਅਦ ਕੁਛ ਨਹੀਂ ਕੀ ਕੁਛ ਨਹੀਂ ਖਾਦਾ ਪੀਤਾ, ਨਾ ਚਾਹ ਨਾ ਪਾਣੀ, ਕੁਛ ਵੀ ਨਹੀਂ। ਜੋ ਗਧਿਆਂ ਵਾਂਗੂ ਕੰਮ ਕਰਨ ਲੱਗੀ ਹੋਈ ਆ। ਵੱਜ ਚੁੱਕੇ ਦੁਪਹਿਰ ਦੇ ਸਾਢੇ ਤਿੰਨ। ਕਿੰਨੇ ਘੰਟੇ ਹੋ ਗਏ? ਅੱਠ ਤੋਂ ਨੌਂ, ਦਸ, ਗਿਆਰਾਂ, ਬਾਰਾਂ, ਇੱਕ, ਦੋ, ਤਿੰਨ। ਓ ਮਾਈ ਗॉड, ਸਾਢੇ ਸੱਤ ਘੰਟੇ ਹੋ ਗਏ। ਕੁਛ ਨਹੀਂ ਖਾਇਆ ਪੀਆ, ਬਹੁਤ ਜ਼ਿਆਦਾ ਭੁੱਖ ਲੱਗੀ ਆ। ਚਲੋ ਗਾਇਜ਼, ਆਪਾਂ ਰੋਟੀ ਖਾਣੀ। ਬਹੁਤ ਸਵਾਦ ਬਣੇ ਚਾਵਲ ਔਰ ਸਬਜ਼ੀ ਵੀ ਬਹੁਤ ਟੇਸਟੀ ਬਣੀ ਆ। ਲਗਾਈ ਵਲੌਗ। ਗਾਇਜ਼, ਹੁਣ ਹੋ ਗਈ ਸ਼ਾਮ, ਆ ਪੀਣ ਲੱਗੀ ਆ ਮੈਂ।
ਮੈਂ ਔਰ ਦਲਜੀਤ ਹੀ ਆ ਘਰੇ, ਤਾਂ ਅਸੀਂ ਦੋਨਾਂ ਨੇ ਚਾਹ ਬਣਾਈ ਆ, ਮਤਲਬ ਦੋਨਾਂ ਦੀ ਚਾਹ ਬਣਾਈ ਆ। ਹੈਲੋ। ਇਹ ਮੇਰੀ ਚਾਹ। ਪਹਿਲਾਂ ਮੈਂ ਗਾਇਜ਼, ਹੁਣ ਜਿਹੜਾ ਅਸੀਂ ਰਾਸ਼ਨ ਲਿਆਂਦਾ ਸੀਗਾ, ਉਹ ਚੇਂਜ ਕਰਾਉਣ ਚੱਲੇ ਆ। ਆ ਰਿਹਾ ਸਾਰਾ ਰਾਸ਼ਨ। ਗਲਤ ਰਾਸ਼ਨ ਭੇਜਤਾ ਸੀਗਾ ਭਾਜੀ ਨੇ ਤੇ ਅਸੀਂ ਇਹ ਚੇਂਜ ਕਰਾਉਣ ਚੱਲੇ ਆ ਹੁਣ। ਇਹ ਸਾਡੇ ਆ ਗਈਆਂ ਪਟਿਆਲੇ ਦੀਆਂ ਬੱਤੀਆਂ, ਬੱਸ ਸਟੈਂਡ ਦੀਆਂ, ਪੁਰਾਣੇ ਬੱਸ ਸਟੈਂਡ ਦੀ। ਇੱਥੇ ਕੰਮ ਚੱਲ ਰਿਹਾ ਵਾ। ਜਿਹੜੀ ਪਾਰਕ ਸੀ ਹਨਾ, ਪਾਰਕ ਹੀ ਹੈ ਨਾ ਇਹ, ਇਹ ਬਣ ਰਹੀ ਆ। ਤੇ ਇਹ ਰਿਹਾ ਪੁਰਾਣਾ ਬੱਸ ਸਟੈਂਡ। ਯਾਰ, ਆਈ ਮਿਸ, ਇਹ ਬਹੁਤ ਨੇੜੇ ਸੀ ਸਾਡਾ। ਨਵਾਂ ਬੱਸ ਸਟੈਂਡ ਮੈਨੂੰ ਨਹੀਂ ਪਸੰਦ, ਉਹ ਬਹੁਤ ਦੂਰ ਆ। ਇਹ ਵਧੀਆ ਸੀਗਾ। ਗਾਇਜ਼, ਹੁਣ ਅਸੀਂ ਰਾਸ਼ਨ ਵਾਲੀ ਦੁਕਾਨ ਤੇ ਆ ਚੁੱਕੇ ਹਾਂ ਰਾਸ਼ਨ ਚੇਂਜ ਕਰਾਉਣ।
ਆ ਰਿਹਾ ਬੰਦਾ ਉਹ ਜਿਹਨੇ ਗਲਤ ਰਾਸ਼ਨ ਭੇਜਿਆ ਔਰ ਮੈਨੂੰ ਗਾਲਾਂ ਪਈਆਂ ਸਵੇਰੇ। ਗਲਤ ਭਜਾਇਆ, ਗਲਤ ਭੇਜਿਆ ਜੋ ਵੀ ਭੇਜਿਆ।
ਮੈਂ ਖਾਣ ਲੱਗੀ ਹੁਣ ਚਾਕਲੇਟ ਮਿਲਕੀ ਬਾਰ, ਪਹਿਲੀ ਵਾਰ ਖਾਣ ਲੱਗੀ ਹਾਂ।
ਉਸਤਾਦ ਜੀ,
ਗਾਇਜ਼, ਹੁਣ ਅਸੀਂ ਰਾਸ਼ਨ ਲੈ ਲਿਆ। Thank you ਭਾਜੀ।
ਉਹ ਕਿੰਨਾ ਦਾ ਕੋਈ ਗੱਲ ਨਹੀਂ। Thank you ਭਾਜੀ।
Thank you. ਔਰ ਪੂਰੀ ਰਾਤ ਹੋ ਚੁੱਕੀ ਆ, ਬਾਜ਼ਾਰ ਬੰਦ ਹੋ ਚੁੱਕਿਆ ਹੈ। ਹੁਣ ਅਸੀਂ ਜਾ ਰਹੇ ਆਪਣੇ ਘਰ ਨੂੰ ਵਾਪਸ। ਵਾਹ, ਮਹਿੰਦੀ ਲੱਗ ਰਹੀ ਹੈ ਇੱਥੇ। ਗਾਇਜ਼, ਹੁਣ ਅਸੀਂ ਫਰੂਟ ਲੈ ਰਹੇ ਹਾਂ। ਕੀ ਕੀ ਲਓਗੇ? ਕੱਲਾ ਤਰਬੂਜ? ਹਾਂ, ਹੋਰ ਕੁਝ ਨਹੀਂ ਲੈਣਾ ਹੈਗਾ ਫਿਲਹਾਲ। ਗਾਇਜ਼, ਹੁਣ ਅਸੀਂ ਆਪਣੇ ਘਰੇ ਆ ਚੁੱਕੇ ਹਾਂ। ਓਹੋ, ਕੀ ਹੋਇਆ? ਫਸ ਫਸ ਗਈ ਬਾਈਕ?
ਬੰਨਿਆ ਹੋਇਆ ਹੈ। ਪੈਰੀ।
ਚਲੋ ਗਾਇਜ਼, ਹੁਣ ਰਾਤ ਦਾ ਵੱਜ ਚੁੱਕਿਆ ਡੇਢ ਔਰ ਆਪਾਂ ਹੁਣ ਵਲੌਗ the and ਕਰਦੇ ਹਾਂ। ਔਰ ਸਵੇਰੇ ਮੈਨੂੰ ਰਾਸ਼ਨ ਖੋਲਦੇ ਟਾਈਮ ਥੋੜਾ ਜਿਹਾ ਗੁੱਸਾ ਆ ਗਿਆ ਸੀ, ਕਿਉਂਕਿ ਅਸੀਂ ਹਰ ਵਾਰੀ ਰਾਸ਼ਨ ਖੁਦ ਜਾ ਕੇ ਲੈ ਕੇ ਆਉਂਦੇ ਹੁੰਦੇ ਆ, ਪਰ ਐਤਕੀ ਇਹਨਾਂ ਨੇ ਕੀ ਕੀਤਾ, ਫੋਨ ਕਰਕੇ ਕਹਿਤਾ ਵੀ ਆਹ ਰਾਸ਼ਨ ਭੇਜ ਦਿਓ ਤੇ ਗਲਤ ਆ ਗਿਆ ਰਾਸ਼ਨ। ਤੁਹਾਨੂੰ ਪਤਾ ਇੱਕ ਲੇਡੀਜ਼ ਨੇ ਪੂਰਾ ਮਹੀਨਾ ਕੱਟਣਾ ਹੁੰਦਾ ਰਾਸ਼ਨ ਨਾਲ, ਹਨਾ? ਜੇ ਫਿਰ ਉਹ ਆਪਣੇ ਪਸੰਦ ਦੀਆਂ ਚੀਜ਼ਾਂ ਜਾਂ ਰਾਸ਼ਨ ਨਾ ਆਵੇ, ਫਿਰ ਮੈਨੂੰ ਥੋੜਾ ਗੁੱਸਾ ਆ ਗਿਆ ਸੀਗਾ। ਫਿਰ ਸ਼ਾਮ ਨੂੰ ਅਸੀਂ ਚੇਂਜ ਵੀ ਕਰਾ ਲਿਆਏ ਸੀਗੇ। ਤੇ ਇਹ ਵਲੌਗ ਕਿਵੇਂ ਦਾ ਲੱਗਿਆ ਤੁਹਾਨੂੰ ਕਮੈਂਟਾਂ 'ਚ ਜ਼ਰੂਰ ਦੱਸ ਦਿਓ, ਤੇ ਵੀਡੀਓ ਪਸੰਦ ਆਈ ਹੋਵੇ, ਵਲੌਗ ਤੁਹਾਨੂੰ ਵਧੀਆ ਲੱਗਿਆ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਕਮੈਂਟ, ਵੀਡੀਓਜ਼ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਔਰ ਸਕਿਪ ਕਰ ਕਰਕੇ ਬਿਲਕੁਲ ਨਾ ਦੇਖਿਆ ਕਰੋ, ਪੂਰਾ ਇੰਜੋਏ ਕਰਕੇ ਵੀਡੀਓ ਨੂੰ ਦੇਖਿਆ ਕਰੋ। ਤੇ ਤੁਹਾਨੂੰ ਇੱਕ ਮਿਲਾਂਗੇ ਇੱਕ ਨਵੇਂ ਵਲੌਗ ਦੇ ਨਾਲ, ਇੱਕ ਨਵੀਂ ਸਵੇਰ ਦੇ ਨਾਲ। ਤਦ ਤੱਕ ਲਈ ਬਾਏ।